ਸਤਿ ਸ਼੍ਰੀ ਅਕਾਲ ਜੀ, ਜੈ ਹਿੰਦ। ਮੈਂ ਹਰਦੀਪ ਸਿੰਘ, ਏਡੀਸੀ ਜਨਰਲ ਪਠਾਨਕੋਟ, ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਕੱਲ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਅਸੀਂ mock drill exercise plan out ਕੀਤੀ ਗਈ ਹੈ। ਇਹ mock drill exercise Operation Shield ਦੇ ਅੰਡਰ ਪਲਾਨ ਆਊਟ ਕੀਤੀ ਗਈ ਹੈ। ਪਹਿਲਾਂ ਤਾਂ ਇਸ ਮੌਕ ਡਰਿਲ ਐਕਸਰਸਾਈਜ਼ ਤੋਂ ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ, ਇਹ ਇੱਕ ਸਿਰਫ ਪ੍ਰੀਕਾਸ਼ਨਰੀ ਮੈਜਰ ਹੀ ਹੈ। ਇਹ ਮੌਕ ਡਰਿਲ ਐਕਸਰਸਾਈਜ਼ ਸ਼ਾਮੀ ਛੇ ਵਜੇ ਤੋਂ ਸਾਢੇ ਸੱਤ ਵਜੇ ਤੱਕ ਅਸੀਂ ਰੇਲਵੇ ਸਟੇਸ਼ਨ ਵਿਖੇ ਪਲਾਨ ਆਊਟ ਕੀਤੀ ਗਈ ਹੈ। ਇਸ ਤੋਂ ਬਾਅਦ ਅੱਠ ਵਜੇ ਅਸੀਂ ਬਲੈਕਆਊਟ ਦੀ mock drill exercise plan out ਕੀਤੀ ਹੋਈ ਹੈ। ਇਸ ਵਿੱਚ ਜਦੋਂ ਸਾਇਰਨ ਵੱਜੂਗਾ ਤਾਂ ਤੁਸੀਂ ਆਪਣੇ ਘਰ ਦੀਆਂ ਸਾਰੀਆਂ ਲਾਈਟਸ ਆਫ ਕਰ ਦੇਣੀਆਂ। ਇਨਵਰਟਰ ਤੇ ਜੇ ਪੱਖਾ ਹੈਗਾ, ਉਹ ਚੱਲਦਾ ਰਹਿਣ ਦਿਓ, ਉਹਦੇ ਵਿੱਚ ਕੋਈ ਦਿੱਕਤ ਨਹੀਂ ਹੈ। ਐਂਡ ਤੁਸੀਂ ਆਪਣੇ ਘਰ ਦਾ ਕੋਈ ਕਮਰਾ, ਜਿਹਨੂੰ ਕਿ ਅਸੀਂ ਸੇਫ ਰੂਮ ਕਵਾਂਗੇ, ਉਹ ਲੋਕੇਟ ਕਰ ਲੈਣਾ ਹੈ ਜਿਸ ਵਿੱਚ ਘੱਟ ਤੋਂ ਘੱਟ ਸ਼ੀਸ਼ੇ ਲੱਗੇ ਹੋਣ। ਤੁਸੀਂ ਸਾਰੇ ਮੈਂਬਰਸ ਨੂੰ ਉਸ ਸੇਫ ਰੂਮ ਦੇ ਵਿੱਚ ਰੀਲੋਕੇਟ ਕਰ ਲੈਣਾ ਹੈ। ਤਾਂ ਇਸ ਦੇ ਨਾਲ ਤੁਸੀਂ ਕੁਝ ਖਾਣ ਦਾ ਸਮਾਨ ਵੀ ਰੱਖ ਸਕਦੇ ਹੋ। ਜਿਹੜੇ ਵਿਅਕਤੀ ਸੜਕ ਤੇ ਟਰੈਵਲ ਕਰ ਰਹੇ ਹਨ, ਉਹਨਾਂ ਨੂੰ ਬੇਨਤੀ ਹੈ ਕਿ ਉਹ ਆਪਣੇ ਗੱਡੀ ਦੀਆਂ ਜਾਂ ਬਾਈਕ ਦੀਆਂ ਲਾਈਟਸ ਆਫ ਕਰਕੇ ਕੁਝ ਸਮੇਂ ਲਈ, ਜਦ ਤੱਕ ਇਹ ਮੌਕ ਡਰਿਲ ਐਕਸਰਸਾਈਜ਼ ਚੱਲ ਰਹੀ ਹੈ, ਵੇਟ ਕਰਨਗੇ ਐਂਡ ਕੋਈ ਵੀ ਮੂਵਮੈਂਟ ਨਹੀਂ ਕਰਨਗੇ। ਮੈਂ ਆਸ ਕਰਦਾ ਹਾਂ ਸਾਰੇ ਸ਼ਹਿਰ ਵਾਸੀ ਇਸ ਮੌਕ ਡਰਿਲ ਐਕਸਰਸਾਈਜ਼ 'ਚ ਸਾਨੂੰ ਸਪੋਰਟ ਕਰਨਗੇ ਤਾਂ ਪਠਾਨਕੋਟ ਸ਼ਹਿਰ ਨੂੰ ਸੇਫ ਤੇ ਸਿਕਿਉਰ ਬਣਾਉਣ 'ਚ ਸਾਡੀ ਮਦਦ ਕਰਨਗੇ। ਜੈ ਹਿੰਦ।